ਤੁਹਾਨੂੰ ਦੱਸ ਦਈਏ ਜੀ, ਕੇਂਦਰ ਤੇ ਕਿਸਾਨਾਂ ਦੇ ਵਿੱਚ ਚੌਥੇ ਗੇੜ ਦੀ ਮੀਟਿੰਗ ਕੱਲ ਹੋਈ ਸੀਗੀ ਜੀ। ਉਸ ਤੋਂ ਬਾਅਦ ਭਗਵੰਤ ਮਾਨ ਸਾਹਿਬ ਨੇ ਜੋ ਹੈ ਵੱਡਾ ਬਿਆਨ ਦਿੱਤਾ ਕਿਸਾਨਾਂ ਦੇ ਹੱਕ 'ਚ। ਆਓ ਦੱਸਦੇ ਹਾਂ ਤੁਹਾਨੂੰ ਭਗਵੰਤ ਮਾਨ ਸਾਹਿਬ ਨੇ ਕੀ ਕਿਹਾ। ਮੈਂ ਪੰਜਾਬ ਦੇ ਲੋਕਾਂ ਨਾਲ ਖੜਾ ਹਾਂ, ਮੈਂ ਪੰਜਾਬ ਦੇ ਕਿਸਾਨਾਂ ਨਾਲ ਖੜਾ ਹਾਂ। ਪੰਜਾਬ ਦੇ ਲੋਕਾਂ ਦੀ ਜਾਨ, ਮਾਲ ਤੇ ਆਰਥਿਕਤਾ ਦੀ ਰਾਖੀ ਕਰਨਾ ਮੇਰਾ ਫਰਜ਼ ਹੈ। ਮੈਂ ਆਪਣਾ ਫਰਜ਼ ਨਿਭਾ ਰਿਹਾ ਹਾਂ। ਕਿਸਾਨ ਦਾਲਾਂ ਬੀਜਣ ਲਈ ਤਿਆਰ ਹੈ, ਪਰ ਕੇਂਦਰ ਇਹਨਾਂ ਫਸਲਾਂ ਤੇ ਐਮਐਸਪੀ ਅਤੇ ਫਸਲ ਦਾ ਇੱਕ ਇੱਕ ਦਾਣਾ ਚੁੱਕਣ ਦੀ ਗਰੰਟੀ ਦੇਵੇ। ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਕੱਲ ਮੀਟਿੰਗ ਵਿੱਚ ਸ਼ਾਮਿਲ ਹੋਏ ਸੀਗੇ, ਜਿਹੜੇ ਕਿ ਕੇਂਦਰ ਤੇ ਕਿਸਾਨਾਂ ਜਥੇਬੰਦੀਆਂ ਦੇ ਵਿੱਚ ਸੀਗੀ। ਤੁਹਾਨੂੰ ਦੱਸ ਦਈਏ ਕਿ ਉਸ ਦੇ ਵਿੱਚ ਪੰਜ ਜਿਹੜੀ ਸੀਗੀਆਂ, ਉਹਨਾਂ ਤੇ ਐਮਐਸਪੀ ਦੇਣ ਦੀ ਗੱਲ ਕੀਤੀ ਸੀਗੀ ਕੇਂਦਰ ਸਰਕਾਰ ਨੇ ਪੰਜ ਸਾਲਾਂ ਵਾਸਤੇ। ਤੇ ਤੁਹਾਨੂੰ ਦੱਸ ਦਈਏ, ਉਸ ਤੋਂ ਬਾਅਦ ਜੋ ਹੈ ਕੇਂਦਰ ਤੇ ਕਿਸਾਨਾਂ ਦੀ ਮੀਟਿੰਗ ਤੋਂ ਬਾਅਦ ਭਗਵੰਤ ਮਾਨ ਸਾਹਿਬ ਨੇ ਵੱਡਾ ਬਿਆਨ ਦਿੱਤਾ ਸੀਗਾ। ਜਿਵੇਂ ਤੁਹਾਨੂੰ ਦੱਸ ਦਈਏ, ਹਲੇ ਵੀ ਜਿਹੜੀ ਨਤੀਜਾ ਹੈਗਾ ਬੇਸਿੱਟਾ ਨਿਕਲਿਆ ਹੈਗਾ। ਜਿਹੜੀ ਮੀਟਿੰਗ ਹੋਈ ਸੀਗੀ ਕਿਸਾਨਾਂ ਤੇ ਕੇਂਦਰ ਦੇ ਵਿੱਚ, ਭਗਵੰਤ ਮਾਨ ਸਾਹਿਬ ਨੇ ਵੱਡਾ ਬਿਆਨ ਦਿੱਤਾ ਕਿ ਅਸੀਂ ਜੋ ਹੈ ਕਿਸਾਨਾਂ ਦੇ ਨਾਲ ਹੈਗੇ ਆ। ਤੇ ਹੁਣ ਕਿਸਾਨਾਂ ਜਥੇਬੰਦੀਆਂ ਨੇ ਥੋੜਾ ਜਿਹਾ ਟਾਈਮ ਮੰਗਿਆ ਹੈ ਤੇ ਕੇਂਦਰ ਸਰਕਾਰ ਨੇ ਵੀ ਟਾਈਮ ਮੰਗਿਆ ਹੈਗਾ ਡਿਸਾਈਡ ਕਰਨ ਦਾ, ਤੇ ਉਸ ਤੋਂ ਬਾਅਦ ਪਤਾ ਲੱਗੇਗਾ। ਤਦ ਤੱਕ ਤੁਹਾਨੂੰ ਦੱਸ ਦਈਏ, ਦਿੱਲੀ ਮੋਰਚੇ ਨੂੰ ਜਾਣ ਵਾਸਤੇ ਹਲੇ ਜੋ ਹੈ ਰੋਕਿਆ ਗਿਆ ਹੈਗਾ। ਦੋ ਦਿਨ ਦਾ ਟਾਈਮ ਮੰਗਿਆ ਹੈਗਾ। ਕਿਸਾਨ ਜਥੇਬੰਦੀਆਂ ਨੇ ਕਿਹਾ ਹੈ ਕਿ ਅਸੀਂ ਜੋ ਹੈ ਆਪਣੇ ਬੰਦਿਆਂ ਨਾਲ ਗੱਲਬਾਤ ਕਰਾਂਗੇ, ਜੋ ਕੇਂਦਰ ਨੇ ਸਾਨੂੰ ਦਿੱਤੇ ਹੈਗੇ ਆਪਸ਼ਨ ਐਮਐਸਪੀ ਦੇ ਪੰਜ ਸਾਲ ਵਾਸਤੇ ਪੰਜ ਜੋ ਹੈ ਚੀਜ਼ਾਂ ਉੱਤੇ, ਉਸ ਦੇ ਬਾਰੇ ਗੱਲ ਕਰਾਂਗੇ, ਤਾਂ ਹੀ ਅੱਗੇ ਰਣਨੀਤੀ ਬਣਾਵਾਂਗੇ। ਤੁਹਾਨੂੰ ਦੱਸ ਦਈਏ, ਲੱਗਦਾ ਹੈ ਕਿ ਚੌਥੇ ਗੇੜ ਦੀ ਮੀਟਿੰਗ ਵੀ ਕਹੀਂ ਨਾ ਕਹੀਂ ਬੇਸਿੱਟਾ ਸਾਬਿਤ ਹੋਈ ਹੈਗੀ, ਪਰ ਭਗਵੰਤ ਮਾਨ ਸਾਹਿਬ ਲਗਾਤਾਰ ਇਸ ਦੇ ਵਿੱਚ ਆਪਣਾ ਯੋਗਦਾਨ ਦੇ ਰਹੇ ਹੈਗੇ ਆ। ਮੀਟਿੰਗ ਦੇ ਵਿੱਚ ਲਗਾਤਾਰ ਉਹ ਜਾਂਦੇ ਪਏ ਹੈਗੇ ਤੇ ਕੇਂਦਰ ਕਿਸਾਨਾਂ ਦੇ ਵਿੱਚ ਜੋ ਹੈ ਸੁਲ੍ਹਾ ਕਰਨ ਦੀ ਕੋਸ਼ਿਸ਼ ਹੋ ਰਹੀ ਹੈਗੀ ਕਿ ਕੇਂਦਰ ਜੋ ਹੈ ਐਮਐਸਪੀ ਦੇ ਦੇਵੇ ਤੇ ਜੋ ਕਿਸਾਨਾਂ ਨੂੰ ਪੈਨਸ਼ਨ ਦੇਣੀ ਹੈਗੀ ਦਸ ਹਜ਼ਾਰ ਰੁਪਏ ਵਾਲੀ, ਉਹ ਵੀ ਮੰਨੀ ਜਾਵੇ। ਬਾਕੀ ਦੇਖਦੇ ਹਾਂ ਕਿ ਉਸ ਦਾ ਕੀ ਹੁੰਦਾ ਹੈ। ਵੱਡੀ ਖਬਰ ਤੁਹਾਨੂੰ ਦੱਸ ਦਈਏ ਜੀ, ਚੌਥੇ ਗੇੜ ਦੀ ਮੀਟਿੰਗ ਵੀ ਹੋ ਗਈ ਖਤਮ, ਪਰ ਨਤੀਜਾ ਹਲੇ ਆਇਆ ਨਹੀਂ ਹੈ। ਪਰ ਇੱਕ ਸਟੈਪ ਜ਼ਰੂਰ ਅੱਗੇ ਵਧੇ ਹਾਂ ਅਸੀਂ, ਕਿਉਂਕਿ ਕੇਂਦਰ ਨੇ ਪੰਜ ਚੀਜ਼ਾਂ ਉੱਤੇ ਐਮਐਸਪੀ ਦੇਣ ਦੀ ਗੱਲ ਕੀਤੀ ਹੈਗੀ, ਪਰ ਹੁਣ ਕਿਸਾਨ ਜਥੇਬੰਦੀਆਂ ਇਹਨਾਂ ਨੂੰ ਜੋ ਹੈ ਡਿਸਾਈਡ ਕਰਨਗੀ, ਆਪਸ ਚ ਗੱਲ ਕਰਕੇ ਫੇਰ ਹੀ ਦੱਸਣਗੀ ਕਿ ਦਿੱਲੀ ਨੂੰ ਕੂਚ ਕਰਨਾ ਹੈ। ਕਿਸਾਨ ਤੋਂ ਨਾ ਤੋਂ ਇਹ ਵੀ ਪਤਾ ਲੱਗਿਆ ਹੈ ਕਿਸਾਨਾਂ ਤੋਂ ਕਿ ਉਹਨਾਂ ਨੇ ਕਿਹਾ ਹੈ ਕਿ ਜੇ ਕੇਂਦਰ ਜੋ ਹੈ ਕੋਈ ਗੱਲ ਨਹੀਂ ਬਣਦੀ ਤੇ ਸਾਨੂੰ ਕੇਂਦਰ ਇਜਾਜ਼ਤ ਦੇਵੇ, ਅਸੀਂ ਜੋ ਹੈ ਸ਼ਾਂਤੀਪੂਰਵਕ ਦਿੱਲੀ ਜਾਣਾ ਚਾਹੁੰਦੇ ਹੈਗੇ। ਪਰ ਤੁਹਾਨੂੰ ਦੱਸ ਦਈਏ, ਇੱਕ ਵੱਡਾ ਬਿਆਨ ਆਇਆ ਸੀਗਾ ਹਰਿਆਣਾ ਦੇ ਚੀਫ ਮਿਨਿਸਟਰ ਦਾ ਕਿ ਜਿਹੜਾ ਟਰੈਕਟਰ ਹੁੰਦਾ ਹੈ ਉਹ ਸਿਰਫ ਖੇਤੀ ਵਾਸਤੇ ਹੁੰਦਾ ਹੈ, ਜੇ ਤੁਸੀਂ ਜਾਣਾ ਹੈ ਤੇ ਤੁਸੀਂ ਪੈਦਲ ਜਾ ਸਕਦੇ ਹੋ, ਕੋਈ ਦਿੱਕਤ ਨਹੀਂ, ਪਰ ਟਰੈਕਟਰਾਂ 'ਚ ਨਹੀਂ ਜਾ ਸਕਦੇ, ਇਹੀ ਦਿੱਕਤ ਹੈਗੀ। ਬਾਕੀ ਦੇਖਦੇ ਹਾਂ ਕੀ ਹੁੰਦਾ ਹੈ। ਭਗਵੰਤ ਮਾਨ ਸਾਹਿਬ ਤਾਂ ਲਗਾਤਾਰ ਮੀਟਿੰਗ 'ਚ ਆਂਦੇ ਪਏ ਹੈਗੇ ਆ। ਚੌਥੀ ਮੀਟਿੰਗ ਸੀ, ਉਹਦੇ ਵਿੱਚ ਵੀ ਭਗਵੰਤ ਮਾਨ ਸਾਹਿਬ ਨੇ ਜੋ ਹੈ ਪ੍ਰੈਸ ਨਾਲ ਗੱਲਬਾਤ ਕੀਤੀ ਤੇ ਕਿਹਾ ਕਿ ਹੁਣ ਦੇਖਦੇ ਹਾਂ ਕੀ ਹੁੰਦਾ ਹੈ। ਕੇਂਦਰ ਔਰ ਜੋ ਕਿਸਾਨ ਜਥੇਬੰਦੀਆਂ ਉਹਨਾਂ ਨੇ ਟਾਈਮ ਲਿੱਤਾ ਹੈਗਾ ਡਿਸਾਈਡ ਕਰਨ ਦਾ, ਉਸ ਤੋਂ ਬਾਅਦ ਪਤਾ ਲੱਗੇਗਾ ਕਿ ਅੱਗੇ ਦੀ ਰਾਹ ਕੀ ਹੋਏਗੀ ਕਿਸਾਨਾਂ ਦੀ ਦਿੱਲੀ ਜਾਣ ਵਾਸਤੇ। ਵੱਡੀ ਖਬਰ ਹੈਗੀ ਜੀ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ, ਚੈਨਲ ਜਰੂਰ ਸਬਸਕ੍ਰਾਈਬ ਕਰੋ, ਨਾਲ ਨੋਟੀਫਿਕੇਸ਼ਨ ਬੈਲ ਵੀ ਜਰੂਰ ਦਬਾ ਦਿਓ ਤਾਂ ਕਿ ਤੁਹਾਨੂੰ ਇਦਾਂ ਦੀ ਖਬਰਾਂ ਜਰੂਰ ਮਿਲਦੀ ਰਹਿਣ। ਤੇ ਆਏ ਦੀ ਖਬਰ ਸੀਗੀ ਜੀ ਕਿ ਚੌਥੀ ਮੀਟਿੰਗ ਤੋਂ ਬਾਅਦ ਭਗਵੰਤ ਮਾਨ ਸਾਹਿਬ ਦਾ ਵੱਡਾ ਬਿਆਨ ਆਇਆ ਕਿ ਅਸੀਂ ਕਿਸਾਨਾਂ ਨਾਲ ਹੈਗੇ ਆ ਜੀ। ਬਾਕੀ ਦੇਖਦੇ ਹਾਂ ਕਿ ਹੁਣ ਕੀ ਹੁੰਦਾ ਹੈ। ਜੈ ਜਵਾਨ, ਜੈ ਕਿਸਾਨ।